ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਨਵੀਂ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਦਿਨ ਹੈਗਾ ਅੱਜ ਗੁਰਪੁਰਬ ਦਾ, ਪੰਦਰਾਂ ਨਵੰਬਰ। ਗੁਰਪੁਰਬ ਦੀਆਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਮੇਰੇ YouTube family ਨੂੰ, ਮੇਰੇ ਭੈਣਾਂ ਨੂੰ ਬਹੁਤ ਬਹੁਤ ਵਧਾਈਆਂ ਗੁਰਪੁਰਬ ਦੀਆਂ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਟਾਈਮ ਹੋ ਰਿਹਾ ਪੌਣੇ ਦਸ ਦਾ, ਪੌਣੇ ਦਸ ਹੋ ਗਏ। ਮੈਂ ਤਿਆਰ ਹੋ ਗਈ ਸੀ ਗੁਰਦੁਆਰਾ ਸਾਹਿਬ ਜਾਣ ਨੂੰ। ਭੋਗ ਪੈਣ ਲੱਗਣਗੇ ਹੁਣ, ਜਾਂਦੇ ਹਾਂ ਉੱਥੇ। ਘਰੇ ਅੱਜ ਕੁਕਿੰਗ ਕੁਛ ਕਰੀ ਨਹੀਂ, ਖਾਣਾ ਦਾਣਾ ਦਾ ਲੰਗਰ ਪਾਣੀ ਉੱਥੇ ਛਕਾਂਗੇ ਬਸ। ਅੱਜ ਘਰੇ ਮੈਂ ਸਵੇਰੇ ਡਸਟਿੰਗ ਕਰ ਲਈ ਸੀ ਸਾਰੀ, ਫਿਰ ਮੈਂ ਕਿਹਾ ਚਲੋ ਹਨਾ ਟਾਈਮ ਦਾ ਫਾਇਦਾ ਉਠਾਈਏ, ਵਿਹਲੇ ਬਹਿ ਕੇ ਵੀ ਕੀ ਕਰਨਾ। ਜੇ ਆਪਾਂ ਰਸੋਈ 'ਚ ਅੱਜ ਕੰਮ ਨਹੀਂ ਕਰਦਾ, ਚਾਹ ਪਾਣੀ ਦਾ ਕੰਮ ਸੀਗਾ, ਖਾਣਾ ਦਾਣਾ ਚਲੋ ਆਪਾਂ ਲੰਗਰ ਉੱਥੇ ਛਕਣਾ, ਇਸ ਕਰਕੇ ਕੰਮ ਘਰੇ ਆਪਾਂ ਲੰਗਰ ਪਾਣੀ ਤਿਆਰ ਕਰਿਆ ਨੀਗਾ। ਤੇ ਡਸਟਿੰਗ ਕਰ ਲਈ ਸਾਰੇ, ਮੈਂ ਵਾਸ਼ਰੂਮ ਦੀ ਡੀਪ ਕਲੀਨ ਕਰਤਾ ਸੀਗਾ, ਸਾਰੇ ਕੰਮ ਕਰ ਲਏ, ਯਾਨੀ ਕਿ ਵੇਸਟ ਨਹੀਂ ਕੀਤਾ, ਟਾਈਮ ਨਹੀਂ ਵੇਸਟ ਕੀਤਾ। ਉਹੀ ਮੈਂ ਆ ਕੇ ਆਪਦਾ ਰੈਸਟ ਕਰ ਲੂੰਗੀ ਤੇ ਪਹਿਲੇ ਵੀਡੀਓ ਦਾ ਕੰਮ ਕਰ ਲਾਂਗੇ। ਤੇ ਹੁਣ ਜਾਂਦੇ ਹਾਂ ਗੁਰਦੁਆਰੇ, ਫਿਰ ਆ ਕੇ ਫਿਰ ਹੋਰ ਕੰਮ ਦੇਖਾਂਗੇ ਦੁਪਹਿਰੇ ਅੱਜ ਕੀ ਕਰਨ ਵਾਲੇ ਨੇ।
ਤੇ ਕਾਫੀ ਸਾਰੀ ਮੈਂ ਡਸਟਿੰਗ ਕਰ ਚੁੱਕੀ ਸੀ, ਆਲਮੋਸਟ ਰੂਮਸ ਦੀ ਡਸਟਿੰਗ ਹੋ ਗਈ ਸੀ, ਲੌਬੀ ਦੀ ਹੋ ਗਈ ਸੀ, ਸਿਰਫ ਸਾਡੇ ਵਾਲਾ ਰੂਮ ਰਹਿ ਗਿਆ ਸੀਗਾ, ਉਹਦੀ ਮੈਂ ਡਸਟਿੰਗ ਪਤਾ ਨਹੀਂ ਕਿਉਂ ਮੇਰਾ ਹੱਥ ਹੀ ਲਾਸਟ 'ਤੇ ਟਿਕਿਆ ਵੀ ਲਾਸਟ ਵਿੱਚ ਆਪਣੇ ਰੂਮ ਵਿੱਚ ਵੜਨਾ, ਸਿਰਫ ਉਹ ਰੂਮ ਰਹਿ ਗਿਆ ਸੀਗਾ, ਬਾਕੀ ਆਲਮੋਸਟ ਸਾਰੀ ਡਸਟਿੰਗ ਹੋ ਗਈ ਸੀ। ਫਿਰ ਅੱਜ ਕੁਕਿੰਗ ਨਹੀਂ ਕਰਨੀ ਸੀ, ਫਿਰ ਉਹੀ ਟਾਈਮ ਮੈਂ ਡਸਟਿੰਗ ਵੱਲ ਲਗਾਤਾ ਵੀ ਚਲੋ ਡਸਟਿੰਗ ਹੋ ਜੇ, ਘਰ ਦੀ ਸਾਫ਼ ਸਫਾਈ ਹੋ ਜੇ। ਦੋ ਦਿਨਾਂ ਤੋਂ ਡਸਟਿੰਗ ਹੋਈ ਨਹੀਂ ਸੀ ਅਤੇ ਅੱਜ ਮੈਂ ਕਿਹਾ ਡਸਟਿੰਗ ਕਰ ਲਾਂ। ਕੱਪੜੇ ਵੀ ਹੈ ਨਹੀਂ ਸੀ ਧੋਣ ਵਾਲੇ, ਅੱਜ ਮੈਂ ਆਲਮੋਸਟ ਕੱਪੜਿਆਂ ਤੋਂ ਕਿਚਨ ਤੋਂ ਫਰੀ ਸੀਗੀ। ਬਸ ਕਿਚਨ 'ਚ ਸਵੇਰੇ ਚਾਹ ਪਾਣੀ ਕਰਿਆ ਅਤੇ ਕਿਚਨ ਮੈਂ ਸਾਫ਼ ਕਰਤੀ ਅਤੇ ਬਸ ਹੁਣ ਸ ਸਫਾਈਆਂ ਵੱਲ ਹੋ ਗਈ ਸੀ, ਡਸਟਿੰਗ ਵੱਲ। ਜਿਹੜਾ ਫਲਾਰ ਪਾਟ ਪਿਆ ਸੀ ਕੋਲੇ, ਇਹ ਵੀ ਮੈਂ ਕਿਹਾ ਚਲੋ ਪਾਣੀ ਨਾਲ ਧੋ ਹੀ ਦੇਵਾਂ, ਵੈਸੇ ਸਰਫ ਵਿੱਚ ਪਾ ਕੇ ਧੋ ਦੋ, ਫਿਰ ਇੱਦਾਂ ਆਪਾਂ ਨੂੰ ਘੋਲ ਨਹੀਂ ਹੁੰਦੀ ਵੀ ਕੋਲੇ ਟੂਟੀ ਹੈ, ਕੋਲੇ ਹੀ ਚੱਕੋ ਧੋ ਦੋ ਅਤੇ ਮਿੱਟੀ ਜਿਹੀ ਉੱਪਰ ਉਤਰ ਜਾਂਦੀ, ਉੱਪਰ ਇੱਕ ਵਾਰ ਸਾਫ਼ ਜਿਹੇ ਹੋ ਜਾਂਦੇ ਨੇ। ਅਤੇ ਹੁਣ ਟੋਵਲ ਨਾਲ ਵਾਈਪ ਕਰ ਦੇਣੇ ਕਿਉਂਕਿ ਟੋਵਲ ਨਹੀਂ ਧੋਣ ਵਾਲਾ ਹੀ, ਮੈਂ ਚੇਂਜ ਹੀ ਕਰਨਾ। ਇੱਦਾਂ ਨਿੱਕੇ ਨਿੱਕੇ ਕੰਮ ਆਪਣੇ ਘਰਾਂ 'ਚ ਮੁੱਕਦੇ ਨਹੀਂ। ਜੇ ਆਪਾਂ ਇੱਕ ਟਾਈਮ ਕੋਈ ਇੱਕ ਕੰਮ ਫਰੀ ਆ, ਪਰ ਹੋਰ ਕੰਮ ਤਾਂ ਘਰ 'ਚ ਦੇਖੋ ਹੁੰਦੇ ਹੁੰਦੇ ਨੇ। ਜੇ ਅੱਜ ਕੱਪੜੇ ਨਹੀਂ ਧੋਣੇ ਤਾਂ ਹੋਰ ਕੰਮ ਸੀਗਾ, ਡਸਟਿੰਗ ਸੀ ਹੈ ਨਾ, ਡਸਟਿੰਗ ਹੈਗੀ ਤਾਂ ਕਿਚਨ ਦਾ ਕੰਮ ਹੁੰਦਾ, ਕੁਛ ਨਾ ਕੁਛ ਤਾਂ ਘਰ 'ਚ ਕੰਮ ਹੁੰਦਾ ਹੀ ਆ ਜੋ ਕਦੇ ਖਤਮ ਨਹੀਂ ਹੁੰਦੇ। ਬਾਕੀ ਆਪਣੇ 'ਤੇ ਡਿਪੈਂਡ ਕਰਦਾ ਵੀ ਆਪਾਂ ਕੰਮ ਕਰਨੇ ਨੇ ਕਿ ਵਿਹਲੇ ਬੈਠ ਕੇ ਟਾਈਮ ਪਾਸ ਕਰਨਾ ਹੈ ਨਾ। ਟਾਈਮ ਤਾਂ ਨਿਕਲ ਹੀ ਜਾਣਾ, ਚਾਹੇ ਤੁਸੀਂ ਵਿਹਲੇ ਬੈਠ ਕੇ ਟਾਈਮ ਪਾਸ ਕਰ ਲਓ, ਚਾਹੇ ਤੁਸੀਂ ਕੰਮ ਕਰਕੇ ਕਰ ਲਓ। ਵਾਸ਼ ਬੇਸਿਨ ਸਾਰਾ ਹੋ ਗਿਆ ਕਲੀਨ ਅਤੇ ਉਸ ਤੋਂ ਬਾਅਦ ਸਾਰਾ ਇਹ ਇਹਦਾ ਆਲੇ ਦੁਆਲੇ ਦਾ ਏਰੀਆ ਇੱਕ ਸੁੱਕੇ ਕੱਪੜੇ ਨਾਲ ਕਰ ਦਾਂਗੇ ਵਾਈਪ, ਤਾਂ ਕਿ ਜੋ ਵੀ ਪਾਣੀ ਲੱਗਿਆ ਹੋਇਆ ਸਾਰਾ ਸਾਫ਼ ਹੋ ਜੇ, ਸੁੱਕ ਜੇ ਹੈ ਨਾ। ਪਾਣੀ ਨਹੀਂ ਸਾਫ਼ ਕਰਾਂਗੇ ਤਾਂ ਉੱਥੇ ਦਾਗ ਜਿਹੇ ਪੈ ਜਾਂਦੇ ਨੇ, ਪਾਣੀ ਸੁੱਕ ਜਾਂਦਾ। ਕੱਪੜਾ ਮਾਰ ਦਾਂਗੇ ਅਤੇ ਸਾਰੇ 'ਚ ਚਮਕ ਆ ਜਾਂਦੀ ਹੈਗੀ। ਅਤੇ ਹੈਂਡ ਟੋਵਲ ਵੀ ਕਰ ਦਿੰਦੇ ਚੇਂਜ, ਸਾਫ਼ ਸਾਫ਼ ਕਰਕੇ ਨਾ ਬੜੀ ਵਧੀਆ ਲੁੱਕ ਜਿਹੀ ਆ ਜਾਂਦੀ ਫਿਰ ਸਫਾਈ ਕਰਕੇ। ਅਤੇ ਹੁਣ ਮੈਂ ਜਾਂਦੀ ਹਾਂ ਆਪਣੇ ਰੂਮ ਵਿੱਚ, ਕਰਦੀ ਹਾਂ ਉੱਥੋਂ ਦੀ ਮੈਂ ਡਸਟਿੰਗ। ਬਸ ਸਿਰਫ ਇਹ ਰੂਮ ਰਹਿ ਗਿਆ ਸੀ, ਇਹ ਮੇਰੇ ਪਤਾ ਨਹੀਂ ਕਿਉਂ ਲਾਸਟ 'ਤੇ ਹੀ ਕਰਦੀ ਹੁੰਦੀ ਹਾਂ, ਇਹਦੀ ਵੀ ਕਰੂੰਗੀ ਡਸਟਿੰਗ।
ਇੱਦਾਂ ਸਵੇਰੇ ਬਸ ਬਿਜ਼ੀ ਸੀ ਭੱਜ ਦੌੜ 'ਚ ਕੰਮਾਂ 'ਚ। ਕੰਮ ਤਾਂ ਸਿਰਫ ਡਸਟਿੰਗ ਦਾ ਹੀ ਸੀ, ਪਰ ਸਾਰੇ ਬੈੱਡ, ਸਾਰੇ ਰੂਮਸ ਦੀ ਡਸਟਿੰਗ ਹੀ ਕਰਤੀ ਅੱਜ। ਮੈਂ ਕਿਹਾ ਚਲੋ ਹੋਰ ਕੰਮ ਤਾਂ ਨਹੀਂ ਹੋਏ, ਵੀ ਡਸਟਿੰਗ ਤਾਂ ਕਰੀਏ। ਫਿਰ ਜਿਸ ਦਿਨ ਦੂਸਰੇ ਕੰਮ ਘੱਟ ਹੁੰਦੇ ਨੇ, ਮੈਂ ਫਿਰ ਸਾਰੇ ਰੂਮਸ ਦੀ ਡਸਟਿੰਗ ਕਰ ਦਿੰਦੀ ਹਾਂ। ਜੇ ਕਿਚਨ ਦਾ ਕੰਮ ਹੋਵੇ ਫਿਰ ਕਈ ਵਾਰ ਤਾਂ ਐਂ ਹੁੰਦਾ ਵੀ ਸਿਰਫ ਅੱਧ ਅੱਧੀ ਕੁ ਕਰ ਦਿੰਦੀ ਹੁੰਦੀ ਜਿੰਨੀ ਕੁ ਜ਼ਰੂਰਤ ਲੱਗਦੀ ਹੈ ਮੈਨੂੰ, ਹੈ ਨਾ। ਇਸ ਤਰ੍ਹਾਂ ਕੁਛ ਕੰਮ ਬਸ ਸਵੇਰੇ ਬਿਜ਼ੀ ਹੁੰਦੇ ਕੰਮਾਂ ਵਿੱਚ। ਇੰਨੀ ਡਸਟ, ਇੰਨੀ ਡਸਟ ਆਉਂਦੀ ਕਿੱਥੋਂ ਆ, ਪਤਾ ਨਹੀਂ ਕਿੱਥੋਂ ਆਉਂਦੀ, ਇੰਨੀ ਡਸਟ ਆਉਂਦੀ ਹੈ। ਹੁਣ ਡਸਟਿੰਗ ਕਰੀ ਤਾਂ ਸ਼ਾਮ ਨੂੰ ਐਂ ਲੱਗੂ ਜਿਵੇਂ ਕਰੀ ਨਹੀਂ ਹੈਗੀ, ਇਸ ਤਰ੍ਹਾਂ ਦਾ ਕੁਛ ਹਾਲਤ ਹੋ ਜਾਂਦੀ ਹੈਗੀ। ਇੰਨੀ ਇੰਨੀ ਮਿੱਟੀ ਟੇਬਲਸ 'ਤੇ ਫੇਰ ਆ ਜਾਂਦੀ ਆ, ਬਿਲਕੁਲ ਨਹੀਂ ਲੱਗਦਾ ਸ਼ਾਮ ਨੂੰ ਵੀ ਡਸਟਿੰਗ ਕਰੀ ਵੀ ਹੈ। ਸਾਰੇ ਕਿਤੇ ਇਹ ਮਾਰ ਕੇ ਕੱਪੜਾ ਕਰ ਦੂੰਗੀ ਸਾਫ਼, ਸ਼ਾਮ ਤੱਕ ਉਵੇਂ ਜਿਵੇਂ ਫੇਰ ਹੋ ਜਾਂਦਾ, ਐਂ ਲੱਗੂ ਵੀ ਕਰੀ ਨਹੀਂ ਹੈਗੀ, ਪਤਾ ਹੀ ਨਹੀਂ ਲੱਗਦਾ ਵੀ ਡਸਟਿੰਗ ਕਰੀ ਜਾਂ ਨਾ ਕਰੀ ਆ। ਡੋਰਸ 'ਤੇ ਵੀ ਮੈਂ ਸੁੱਕਾ ਕੱਪੜਾ ਮਾਰ ਦਿੰਦੀ ਹਾਂ। ਸੁੱਕਾ ਮੀਨਸ ਜਿਹੜਾ ਮੇਰੇ ਹੱਥ 'ਚ ਕੱਪੜਾ ਹੁੰਦਾ ਆਲਮੋਸਟ ਸਲਾਬਾ ਜਿਹਾ ਹੋ ਚੁੱਕਿਆ ਹੁੰਦਾ, ਫਿਰ ਉਹ ਬਸ ਉਹੀ ਕੱਪੜਾ ਮਾਰ ਦਿੰਦੀ, ਬਹੁਤ ਜ਼ਿਆਦਾ ਗਿੱਲਾ ਕੱਪੜਾ ਨਹੀਂ ਮੈਂ ਮਾਰਦੀ ਡੋਰਸ 'ਤੇ। ਡਸਟਿੰਗ ਕਰਦੇ ਹੋਏ ਹੁੰਦਾ ਕਿ ਡੋਰਸ ਵੀ ਸਾਫ਼ ਕਰਦੀ ਹੈ, ਬਾਕੀ ਵਿੰਡੋਜ਼ ਤਾਂ ਹੈਲਪਰ ਕਰਦੀ ਰਹਿੰਦੀ ਹੈ, ਉਹਦੀ ਡਿਊਟੀ ਹੈ। ਵਿੰਡੋਜ਼ ਉਹ ਕਰ ਦਿੰਦੇ, ਉਹਦੇ ਨਾਲ ਮੈਨੂੰ ਕਾਫੀ ਕਾਫੀ ਹੈਲਪ ਮਿਲ ਜਾਂਦੀ ਜਦੋਂ ਵਿੰਡੋਜ਼ ਸਾਫ਼ ਕਰ ਦਿੰਦੇ ਆ। ਨਹੀਂ ਫਿਰ ਮੈਨੂੰ ਤਾਂ ਇੰਨਾ ਕੰਮ ਕਰਨਾ ਔਖਾ ਵੀ ਲੱਗਦਾ, ਟਾਈਮ ਕੱਢਣਾ ਹੀ ਮੁਸ਼ਕਿਲ ਹੈ, ਘਰ ਵਿੱਚ ਕੰਮ ਹੀ ਇੰਨੇ ਹੋ ਜਾਂਦੇ ਨੇਗੇ। ਇੱਕ ਫਿਰ ਰੂਟੀਨ ਹੀ ਅਲੱਗ ਤੋਂ ਸੈੱਟ ਕਰਨਾ ਪੈਂਦਾ, ਫਿਰ ਇਸ ਕਰਕੇ ਹੈਲਪਰ ਦੀ ਬਹੁਤ ਹੈਲਪ ਮਿਲ ਜਾਂਦੀ ਮੈਨੂੰ ਜਦੋਂ ਵਿੰਡੋਜ਼ ਕਲੀਨ ਕਰ ਦਿੰਦੀ ਉਹ। ਅਤੇ ਸਾਰਾ ਐਲ ਸੀ ਡੀ ਵਾਲਾ ਪੈਨਲ ਇੱਧਰੋਂ ਸਾਰੀ ਆਹ ਵਾਲਾ ਕੈਬਨਿਟ ਵੀ ਮੈਂ ਅੱਛੀ ਤਰ੍ਹਾਂ ਕਲੀਨ ਕਰ ਦਿੰਦੀ ਹੁੰਦੀ ਹਾਂ। ਉਹੀ ਗੱਲ, ਡਸਟ ਹੀ ਇੰਨੀ ਆਉਂਦੀ ਹੈ, ਇੰਨੀ ਡਸਟ ਆ ਕੇ ਬਹਿ ਜਾਂਦੀ ਇਹਨਾਂ ਚੀਜ਼ਾਂ 'ਤੇ, ਸ਼ਾਮ ਤੱਕ ਪਤਾ ਹੀ ਨਹੀਂ ਲੱਗਦਾ ਵੀ ਡਸਟਿੰਗ ਕਰੀ ਆ ਨਾ ਕਰੀ ਆ। ਸਾਰਾ ਚੀਜ਼ਾਂ ਕਰਦਾ ਕਲੀਨ। ਇਹ ਦਵਿੰਦਰ ਦੇ ਕੈਪਸ ਨੇ ਤੇ ਪਏ ਰਹਿਣਗੇ ਕਬਰਡ ਵਿੱਚੋਂ, ਕੱਢ ਤਾਂ ਲੈਣਗੇ ਪਰ ਵਾਪਸ ਨਹੀਂ ਰੱਖਦੇ ਹੈਗੇ ਨਾ। ਇੱਕ ਕੱਢ ਲਈ ਫਿਰ ਦੂਜੀ ਕੱਢ ਲਈ, ਪਰ ਵਾਪਸ ਨਹੀਂ ਰੱਖਣੀ ਹੈਗੀ ਬਸ ਇਹਨਾਂ ਨੇ। ਕੁਛ ਨਾ ਕੁਛ ਆਪਣੇ ਐਕਸਟਰਾ ਚੀਜ਼ਾਂ ਜਮ੍ਹਾਂ ਹੋ ਜਾਂਦੀਆਂ, ਜਦੋਂ ਆਪਾਂ ਡਸਟਿੰਗ ਕਰਦੇ ਹਾਂ ਫਿਰ ਆਪਾਂ ਉਹ ਵੀ ਚੱਕ ਧਰ ਉਹਨਾਂ ਦੀ ਵੀ ਕਰੀ ਜਾਂਦੇ ਹਾਂ। ਇਸ ਤਰ੍ਹਾਂ ਵੀ ਇੱਕ ਵਧੀਆ ਨੀਟ ਲੁੱਕ ਜਿਹੀ ਬਣ ਜਾਂਦੀ ਹੈ ਕਿਸੇ ਵੀ ਜਗ੍ਹਾ ਦੀ, ਰੂਮ 'ਚ ਆਪਾਂ ਚੀਜ਼ਾਂ ਚੱਕ ਦਿੰਦੇ ਹਾਂ। ਜਦੋਂ ਚੀਜ਼ਾਂ ਪਈਆਂ ਹੁੰਦੀਆਂ, ਖਲਾਰਾ ਪਿਆ ਹੁੰਦਾ, ਫਿਰ ਉਹੀ ਆਪਾਂ ਨੂੰ ਦੇਖਣ 'ਚ ਐਂ ਲੱਗਦਾ ਵੀ ਕਿੰਨਾ ਖਲਾਰਾ ਪਿਆ ਪਿਆ ਹੈ ਨਾ, ਸਫਾਈ ਜਿਹੀ ਨਹੀਂ ਲੱਗਦੀ ਹੈਗੀ। ਫਿਰ ਇੱਕ ਡਸਟਿੰਗ ਕਰਨ ਦਾ ਇਹ ਵੀ ਫਾਇਦਾ ਹੋ ਜਾਂਦਾ, ਜਿਵੇਂ ਜਿਵੇਂ ਆਪਾਂ ਡਸਟਿੰਗ ਕਰੀ ਜਾਂਦੇ, ਕੋਈ ਐਕਸਟਰਾ ਚੀਜ਼ ਆਪਾਂ ਨੂੰ ਲੱਗਦੀ ਹੈ, ਫਿਰ ਆਪਾਂ ਉਹ ਵੀ ਉਹਦੀ ਜਗ੍ਹਾ 'ਤੇ ਵਾਪਸ ਰੱਖੀ ਜਾਂਦੇ ਹੁੰਦੇ ਹਾਂ। ਅੱਜ ਮੈਂ ਪਰਦਿਆਂ ਵਾਲੀ ਰੋਡ ਵੀ ਸਾਫ਼ ਕਰਨੀ ਸੀ। ਇਹ ਸਟੈਪ 'ਤੇ ਖੜ੍ਹ ਕੇ ਉੱਪਰ ਫਿਰ ਹੱਥ ਜਾਂਦਾ ਮੇਰਾ, ਨਹੀਂ ਤਾਂ ਨਹੀਂ ਜਾਂਦਾ। ਕਈ ਰੋਡਸ ਇਹੀ ਜਿਹੇ ਜਿਹੜਾ ਤਕਰੀਬਨ ਹੱਥ ਪਹੁੰਚ ਜਾਂਦਾ, ਫਿਰ ਉਹ ਮੈਂ ਡਸਟਿੰਗ ਕਰਦੇ ਕਰ ਦਿੰਦੀ ਹਾਂ। ਜਿਨ੍ਹਾਂ 'ਤੇ ਹੱਥ ਨਹੀਂ ਪਹੁੰਚਦਾ, ਸਟੈਪ ਦੀ ਲੋੜ ਪੈਂਦੀ ਆ, ਉਹ ਫਿਰ ਮੈਂ ਕਦੇ ਕਦੇ ਕਰਦਾ ਨਹੀਂ ਹੁੰਦੀ ਹਾਂ, ਕੁਛ ਦਿਨਾਂ ਬਾਅਦ ਕਰਦਾ ਨਹੀਂ ਹੁੰਦੀ, ਯਾਨੀ ਕਿ ਐਵੇਂ ਬਹੁਤ ਜਲਦੀ ਤਾਂ ਨਹੀਂ ਹੁੰਦੀ। ਫਿਰ ਰੋਡ ਸਾਫ਼ ਕਰ ਦੋ, ਫਿਰ ਡਸਟ ਨੀਚੇ ਵੀ ਨਹੀਂ ਗਿਰਦੀ ਹੈਗੀ ਅਤੇ ਉੱਪਰੋਂ ਆਪਣੇ ਕਰਟਨਸ ਵੀ ਸਾਫ਼ ਰਹਿੰਦੇ ਨੇ। ਪਰਦਿਆਂ ਵਾਲੀ ਰੋਡ 'ਤੇ ਵੀ ਮਾਰਤਾ ਕੱਪੜਾ।
ਇੰਨਾ ਕੁ ਜੇ ਕਰਦੇ ਰਹੀਏ ਨਾ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ, ਉਹੀ ਗੱਲ ਆ, ਫਿਰ ਸਫਾਈ ਜਿਹੀ ਰਹਿੰਦੀ ਆ। ਹੁਣ ਦੁਪਹਿਰ ਦਾ ਟਾਈਮ ਸੀ, ਯਾਨੀ ਕਿ ਟਾਈਮ ਤਕਰੀਬਨ ਪੌਣੇ ਤਿੰਨ ਤਿੰਨ ਦਾ ਟਾਈਮ ਹੋਊਗਾ, ਪੌਣੇ ਤਿੰਨ, ਤਿੰਨ ਕੁ ਦਾ ਟਾਈਮ ਹੋਊਗਾ। ਅਤੇ ਮੈਂ ਲੱਗ ਗਈ ਸੀ ਸਬਜ਼ੀ ਬਣਾਉਣ। ਸਬਜ਼ੀ ਬਣਾਉਣੀ ਸੀ ਮੈਂ ਆਲੂ ਗਾਜਰਾਂ ਦੀ। ਸਬਜ਼ੀਆਂ ਦਾ ਇੰਨਾ ਔਖਾ ਹੋਇਆ ਪਿਆ ਨਾ, ਗਰਮੀ ਵਾਲੀ ਸਬਜ਼ੀ ਕੱਦੂ ਭਿੰਡੀ ਤਾਂ ਬਿਲਕੁਲ ਅੱਛੇ ਹੀ ਨਹੀਂ ਲੱਗਦੇ ਹੈਗੇ, ਅਤੇ ਸਰਦੀਆਂ ਵਾਲੀ ਸਬਜ਼ੀਆਂ ਗੋਭੀ ਆਲਮੋਸਟ ਇੰਨੀ ਖਾ ਲਈ ਕਿ ਹੁਣ ਦਿਲ ਨਹੀਂ ਕਰਦਾ। ਅਤੇ ਗਾਜਰਾਂ ਉਹ ਆ ਹੀ ਨਹੀਂ ਰਹੀਆਂ ਹੈਗੀਆਂ, ਸਰਦੀਆਂ ਵਾਲੀਆਂ ਹਜੇ ਆਉਣ ਨਹੀਂ ਲੱਗੀਆਂ, ਦੂਜੀਆਂ ਗਾਜਰਾਂ ਨੇ ਕਰੜੀਆਂ ਜਿਹੀਆਂ, ਨਾ ਉਹਨਾਂ ਦਾ ਕੋਈ ਟੇਸਟ ਹੈ। ਅਤੇ ਬਸ ਇੱਕ ਲਿਆ ਇਹ ਵੀ ਸਬਜ਼ੀਆਂ ਨਾ ਚੇਂਜ ਹੋ ਜੂ, ਪਰ ਉਹ ਟੇਸਟ ਨਹੀਂ ਬਣਿਆ ਹੈਗਾ। ਗਾਜਰਾਂ ਦੀ ਸਬਜ਼ੀ ਬਣਾ ਲੈਂਦੇ, ਸਿਰਫ ਮਸਾਲੇ ਦਾ ਟੇਸਟ ਆਉਂਦਾ, ਗਾਜਰਾਂ ਦਾ ਤਾਂ ਟੇਸਟ ਹੀ ਨਹੀਂ ਆਉਂਦਾ ਹੈਗਾ। ਸਬਜ਼ੀਆਂ ਦਾ ਬਹੁਤ ਹੀ ਔਖਾ ਹੋਇਆ ਪਿਆ। ਹੁਣ ਜਿਵੇਂ ਮਟਰ ਵੀ ਹੈਗੇ ਨੇ, ਮਟਰ ਹਾਲੇ ਥੋੜ੍ਹੇ ਮਹਿੰਗੇ ਨੇ, ਇੰਨੇ ਜਲਦੀ ਰੋਜ਼ ਰੋਜ਼ ਨਹੀਂ ਬਣਾ ਸਕਦੇ ਹੈਗੇ। ਸਬਜ਼ੀਆਂ ਸੁੱਕੀਆਂ ਦਾਲਾਂ ਵੀ ਨਹੀਂ ਰੋਜ਼ ਖਾਧੀਆਂ ਜਾਂਦੀਆਂ, ਹਰੀ ਸਬਜ਼ੀ ਵੀ ਚਾਹੀਦੀ ਹੁੰਦੀ ਬਦਲ ਬਦਲ ਕੇ। ਅਤੇ ਅੱਜ ਤਾਂ ਮੈਂ ਬਣਾ ਰਹੀ ਸੀ ਆਲੂ ਗਾਜਰ, ਬਣਾ ਤਾਂ ਲਈ ਸਬਜ਼ੀ, ਊਂ ਸਬਜ਼ੀ ਠੀਕ ਹੈ, ਵਧੀਆ ਬਣੀ ਸੀ, ਪਰ ਉਹੀ ਗੱਲ ਗਾਜਰਾਂ ਦਾ ਕੋਈ ਟੇਸਟ ਨਹੀਂ ਆ ਰਿਹਾ ਸੀ। ਦਵਿੰਦਰ ਵੀ ਕਹਿੰਦੇ ਕਹਿੰਦੇ ਕੋਈ ਫਾਇਦਾ ਨਹੀਂ ਸਬਜ਼ੀ ਖਾਧੇ ਦਾ, ਕਹਿੰਦੇ ਕੋਈ ਟੇਸਟ ਹੀ ਨਹੀਂ ਆ ਰਿਹਾ ਹੈਗਾ। ਅਤੇ ਇੱਧਰ ਗਾਜਰਾਂ ਪਾ ਦਿੰਦੇ ਹਾਂ, ਕੁਛ ਆਲੂ ਪਾ ਦੂੰਗੀ ਵਿੱਚ, ਆਲੂ ਗਾਜਰਾਂ ਬਣ ਜਾਣਗੀਆਂ। ਕੱਲੀਆਂ ਗਾਜਰਾਂ ਦਵਿੰਦਰ ਨਹੀਂ ਖਾਂਦੇ, ਕਹਿੰਦੇ ਨਹੀਂ ਇੱਕ ਅੱਧਾ ਆਲੂ ਜ਼ਰੂਰ ਪਾਇਆ ਕਰੋ ਵਿੱਚ। ਇੱਧਰ ਰੱਖਤੀ ਸਬਜ਼ੀ ਬਣਨੀ। ਫਿਰ ਨਾ ਸ਼ਾਮ ਨੂੰ ਹੈਲਪਰ ਨੇ ਆਉਣਾ ਸੀ ਵਿੰਡੋ ਸਾਫ਼ ਕਰਨ, ਅਤੇ ਇਸ ਕਰਕੇ ਮੈਂ ਕਿਹਾ ਚਲੋ ਸਬਜ਼ੀ ਬਣਾਈ ਦੇਵਾਂ, ਬਣਾਈ ਬਣਾਉਣੀ ਬਣਾਉਣੀ, ਨਾਲੇ ਮੈਂ ਮੈਨੂੰ ਆਪਣੇ ਵੋਕ ਲਈ ਟਾਈਮ ਮਿਲ ਜੂਗਾ, ਨਹੀਂ ਫਿਰ ਕਈ ਵਾਰ ਮੈਂ ਵੀ ਆਪਣੀ ਵੋਕ ਲਈ ਟਾਈਮ ਲੇਟ ਹੋ ਜਾਣੀ, ਸੋਰੀ। ਇਸ ਕਰਕੇ ਮੈਂ ਕਿਹਾ ਚਲੋ ਜਲਦੀ ਸਬਜ਼ੀ ਬਣਾ ਦਿੰਦੀ ਹਾਂ, ਫਰੀ ਸੀ ਮੈਂ ਹੁਣ। ਇਹ ਸਬਜ਼ੀ ਰੱਖਤੀ ਬਣਨੀ, ਇੱਧਰ ਸਬਜ਼ੀ ਬਣ ਰਹੀ ਸੀ, ਐਨੇ ਮੈਂ ਆਟਾ ਵੀ ਗੁੰਨ ਕੇ ਰੱਖਤਾ। ਫਿਰ ਦੁੱਧ ਵਾਲਾ ਪਤੀਲਾ ਵੀ ਖਾਲੀ ਕਰ ਦੂੰਗੀ, ਇਹਦੀ ਵੀ ਮਲਾਈ ਉਤਾਰ ਕੇ ਰੱਖ ਦੂੰਗੀ, ਤਾਂ ਕਿ ਫਿਰ ਨਵਾਂ ਦੁੱਧ ਜਿਹੜਾ ਫਰੈਸ਼ ਦੁੱਧ ਆਊਗਾ ਉਹ ਇਹ ਪਤੀਲੇ ਵਿੱਚ ਪਾ ਕੇ ਗਰਮ ਕਰ ਲਾਂਗੇ। ਇਹਨੂੰ ਜੱਗ ਵਿੱਚ ਕੱਢ ਦਾਂਗੇ ਦੁੱਧ ਨੂੰ। ਇਹ ਵੀ ਡੇਲੀ ਦਾ ਹੀ ਕੰਮ ਹੁੰਦਾ ਵੀ ਦੁੱਧ ਵਾਲਾ ਪਤੀਲਾ ਖਾਲੀ ਕਰੋ ਜਦੋਂ ਦੁੱਧ ਆਉਣਾ ਹੁੰਦਾ। ਫਿਰ ਇਹਨੂੰ ਸਾਫ਼ ਕਰਕੇ ਇਹਦੇ ਵਿੱਚ ਤਾਜ਼ਾ ਦੁੱਧ ਪਾ ਕੇ ਗਰਮ ਕਰ ਲਾਂਗੇ। ਮਲਾਈ ਦਾ ਫਿਰ ਘਿਓ ਬਣ ਜਾਂਦਾ, ਮਲਾਈ ਤੋਂ ਬਣ ਜਾਂਦਾ ਮੱਖਣ, ਮੱਖਣ ਤੋਂ ਬਣ ਜਾਂਦਾ ਘਿਓ। ਇਸ ਤਰ੍ਹਾਂ ਇਹ ਪ੍ਰੋਸੈਸ ਚੱਲਦਾ ਰਹਿੰਦਾ। ਮਿਹਨਤ ਵੀ ਹੁੰਦੀ ਘਿਓ ਬਣਾਉਣ ਪਿੱਛੇ, ਘਰ ਦਾ ਘਿਓ ਮਿਲਦਾ ਪਰ ਇੱਕ ਮਿਹਨਤ ਨਾਲ ਮਿਲਦਾ, ਮਿਹਨਤ ਕਰਕੇ ਮਿਲਦਾ। ਅਤੇ ਅੱਜ ਅਸੀਂ ਮੇਰੀ ਬੇਟੀ ਦਾ ਬਰਥਡੇ ਪੰਦਰਾਂ ਨਵੰਬਰ ਨੂੰ ਗੁਰਪੁਰਬ ਵਾਲਾ ਦਿਨ, ਫਿਰ ਅਸੀਂ ਉਹਨਾਂ ਵੀਡੀਓ ਕਾਲ ਕਰਕੇ ਉਹਦੇ ਕੇਕ ਦੀ ਕਟਿੰਗ ਕਰੀਏ। ਬੱਚੇ ਜਦੋਂ ਦੂਰ ਹੁੰਦੇ ਨੇ ਨਾ, ਫਿਰ ਸੈਲੀਬ੍ਰੇਟ ਕਰਨ ਨੂੰ ਦਿਲ ਕਰਦਾ ਵੀ ਨਹੀਂ, ਪਰ ਬੱਚਿਆਂ ਦੀ ਖੁਸ਼ੀ ਲਈ ਆਪਾਂ ਨੂੰ ਸੈਲੀਬ੍ਰੇਟ ਕਰਨਾ ਵੀ ਪੈਂਦਾ। ਫਿਰ ਅਸੀਂ ਕਰੀ ਕੇਕ ਕਟਿੰਗ। ਅਤੇ ਅੱਜ ਮੈਂ ਸਾਡੇ ਬਾਥਰੂਮ ਵਾਲੀ ਜਿਹੜੀ ਵੈਨਿਟੀ ਆ ਇਹ ਕਲੀਨ ਕਰਨੀ ਸੀ, ਸੈਟਿੰਗ ਕਰਨੀ ਸੀ ਇਹਦੀ। ਕਲੀਨ ਨੂੰ ਤਾਂ ਇਹਦੇ ਵਿੱਚ ਮਿੱਟੀ ਘੱਟਾ ਇਹਦੇ ਵਿੱਚ ਕੁਛ ਵੀ ਨਹੀਂ ਆਉਂਦਾ ਹੈਗਾ, ਸਾਫ਼ ਹੀ ਰਹਿੰਦੀ ਆ, ਪਰ ਸੈਟਿੰਗ ਖਰਾਬ ਹੋਏ ਹੋ ਜਾਂਦੀ ਜਿਵੇਂ ਆਪਾਂ ਕੋਈ ਚੀਜ਼ ਚੱਕਦੇ ਹਾਂ ਰੱਖਦੇ ਹਾਂ ਹੈ ਨਾ, ਅਤੇ ਉਹ ਸੈਟਿੰਗ ਜਿਹੀ ਖਰਾਬ ਹੋਈ ਪਈ ਸੀ ਬੜੀ। ਮੈਨੂੰ ਐਂ ਲੱਗਿਆ ਪਿਆ ਸਮਾਨ ਬਿਲਕੁਲ ਬਾਹਰ ਆਉਣ ਵਾਲਾ ਹੋਇਆ ਪਿਆ, ਇਸ ਤਰ੍ਹਾਂ ਲੱਗ ਰਿਹਾ ਸੀਗਾ। ਅਤੇ ਇਹ ਵੀ ਸਾਫ਼ ਕਰਨੀ ਸੀ, ਬਹੁਤ ਟਾਈਮ ਹੋ ਗਿਆ ਸੀਗਾ ਸਾਫ਼ ਕਰੀ ਨੂੰ। ਅਤੇ ਸਾਰਾ ਸਮਾਨ ਕੱਢ ਕੇ ਅੱਛੀ ਤਰ੍ਹਾਂ ਮੈਂ ਅੰਦਰੋਂ ਸਾਰਾ ਇਹ ਕਲੀਨ ਕੀਤਾ, ਪਹਿਲਾਂ ਕੋਲਿਨ ਨਾਲ ਸਾਰਾ ਸਪਰੇਅ ਨਾਲ ਕਲੀਨਰ ਨਾਲ ਅੱਛੀ ਤਰ੍ਹਾਂ ਵਾਈਪ ਕੀਤਾ ਅਤੇ ਫਿਰ ਵਾਪਸ ਟਿਕਾ ਦੂੰਗੀ ਸਮਾਨ।
ਉਹੀ ਗੱਲ ਹੈ ਨਾ, ਆਪਾਂ ਸਾਫ਼ ਸਫਾਈ ਕਰਦੇ ਰਹਿੰਦੇ, ਪਰ ਕੁਛ ਟਾਈਮ ਬਾਅਦ ਹਰ ਇੱਕ ਜਗ੍ਹਾ ਦੀ ਸੈਟਿੰਗ ਖਰਾਬ ਹੋ ਜਾਂਦੀ ਹੈ, ਜਿਵੇਂ ਜਿਵੇਂ ਆਪਾਂ ਉਹਨੂੰ ਯੂਜ਼ ਕਰਦੇ ਹਾਂ। ਹੁਣ ਸਾਰਾ ਸਮਾਨ ਟਿਕਾ ਤਾ ਅਤੇ ਹੁਣ ਬਹੁਤ ਹੀ ਵਧੀਆ ਔਰਗਨਾਈਜ਼ਡ ਲੱਗ ਰਿਹਾ। ਸਮਾਨ ਉਹੀ ਹੈ, ਇਹਦੇ ਵਿੱਚੋਂ ਕੁਛ ਨਹੀਂ ਚੱਕਿਆ ਧਰਿਆ, ਸਮਾਨ ਉਹੀ ਹੈ। ਬਸ ਥੋੜ੍ਹਾ ਜਿਹਾ ਆਪਾਂ ਸਮਾਨ ਕੱਢ ਕੇ ਵਾਪਸ ਰੱਖ ਦਿੰਦੇ ਹਾਂ ਚਿਣਕੇ ਜਿਹੇ, ਉਹੀ ਚੀਜ਼ ਵਧੀਆ ਲੱਗਦੀ ਹੈ। ਅਤੇ ਥੋੜ੍ਹੇ ਮੈਂ ਸ਼ੈਂਪੂ ਦੇ ਪਾਊਚ ਮੈਨੂੰ ਇਹਦੇ ਵਿੱਚੋਂ ਮਿਲੇ ਨੇ, ਮੈਨੂੰ ਲੱਗਦਾ ਵੀ ਇਹ ਯੂਜ਼ ਕਰ ਲੈਣੇ ਚਾਹੀਦੇ ਨੇ ਮੈਨੂੰ। ਕੋਈ ਜਿਵੇਂ ਆਪਾਂ ਉੱਧਰ ਕੱਪੜੇ ਵਗੈਰਾ ਧੋਨੇ ਕੋਈ ਜਾਂ ਡਸਟਿੰਗ ਵਾਲੇ ਕੱਪੜੇ ਧੋਣੇ, ਉਹ 'ਚ ਪਾ ਕੇ ਮੈਂ ਯੂਜ਼ ਕਰ ਲੂੰਗੀ। ਪਏ ਮੇਰੇ ਨਾਲ ਐਕਸਪਾਇਰਡ ਹੀ ਹੋਣਗੇ ਇਹ। ਅਤੇ ਇੱਕ ਮੈਨੂੰ ਹੁਕਸ ਮਿਲੀਆਂ ਨੇ, ਮੈਂ ਬੇਟੇ ਨੂੰ ਹੋਸਟਲ ਦਿੱਤੀਆਂ ਸੀ ਲਾਸਟ ਈਅਰ, ਵੀ ਚਲੋ ਕੱਪੜੇ ਕੁੱਪੜੇ ਧੋ ਕੇ ਕੁਛ ਟੰਗੇ ਜਾਂਦੇ ਨੇ ਅਤੇ ਉਹਦੇ 'ਚ ਸਪੇਸ ਘੱਟ ਹੁੰਦੀ ਆ। ਫਿਰ ਮੈਂ ਸੋਚਿਆ ਸਰਦੀਆਂ 'ਚ ਯੂਜ਼ ਆ ਜਾਣਗੇ, ਜਿਵੇਂ ਸੌਕਸ ਵਗੈਰਾ ਹੈਂਗ ਕਰਨੀਆਂ ਨੇ ਆਪਾਂ ਧੋ ਕੇ ਤਾਰ 'ਤੇ ਹੈਂਗ ਕਰ ਲਈਏ। ਅਤੇ ਹੁਣ ਆ ਗਈ ਸੀ ਹੈਲਪਰ, ਹੈਲਪਰ ਕਰ ਰਹੀ ਸੀ ਵਿੰਡੋ ਸਾਫ਼। ਅੱਜ ਪਿਛਲੀਆਂ ਵਾਲੀਆਂ ਵਿੰਡੋ ਸਾਫ਼ ਕਰਵਾਈਆਂ ਨੇ। ਇਸ ਤਰ੍ਹਾਂ ਬਦਲ ਬਦਲ ਕੇ ਰੋਟੇਸ਼ਨ ਵਾਈਜ਼ ਵਿੰਡੋ ਸਾਫ਼ ਹੁੰਦੀਆਂ ਰਹਿੰਦੀਆਂ ਨੇ। ਇੱਕ ਦਿਨ 'ਚ ਤਾਂ ਸਾਰੇ ਘਰ ਦੀਆਂ ਨਹੀਂ ਪੋਸੀਬਲ ਹੈ ਨਾ, ਇੰਨਾ ਪ੍ਰੈਸ਼ਰ ਨਾ ਅਸੀਂ ਉੱਤੇ ਪਾਈਏ। ਘੰਟਾ ਕੁ ਸ਼ਾਮ ਨੂੰ ਕੰਮ ਕਰਕੇ ਜਾਂਦੀ ਹੈ, ਘੰਟੇ ਵਿੱਚ ਬਸ ਫਿਰ ਉਹ ਆਪਾਂ ਨੂੰ ਪਤਾ ਹੀ ਹੁੰਦਾ ਵੀ ਆਹ ਕੰਮ 'ਤੇ ਘੰਟਾ ਲੱਗ ਜੂ। ਪਿਛਲੀਆਂ ਵਿੰਡੋਜ਼ ਅਤੇ ਬਾਹਰ ਵਾਲੇ ਕਿਚਨ ਵਾਲੀਆਂ ਵਿੰਡੋਜ਼ ਫਿਰ ਉਸ ਦੇ ਨਾਲ ਹੀ ਹੋ ਜਾਂਦੀਆਂ ਨੇ, ਜਿਸ ਦਿਨ ਉਹ ਬੈਕ ਸਾਈਡ ਵਾਲੇ ਵਿੰਡੋਜ਼ ਸਾਫ਼ ਕਰਦੀ ਹੈ।
ਟਾਈਮ ਹੋ ਗਿਆ ਸਾਢੇ ਚਾਰ ਦਾ ਅਤੇ ਮੈਂ ਹੁਣ ਆਈ ਹਾਂ ਵਿਹੜੇ 'ਚ ਵਾਕ ਕਰਨ। ਵਾਕ ਕਰ ਲਿਆ, ਵੈਸੇ ਤਾਂ ਮੈਂ ਚਾਰ ਵਜੇ ਫ੍ਰੀ ਹੋ ਗਈ ਸੀਗੀ, ਪਰ ਹੈਲਪਰ ਆ ਗਈ ਸੋ ਵਿੰਡੋ ਸਾਫ਼ ਕਰ ਰਹੀ ਸੀ, ਮੈਂ ਉਹਦੇ ਕੋਲੇ ਖੜ੍ਹ ਗਈ ਹੈ ਨਾ, ਗੱਲਾਂ ਬਾਤਾਂ ਕਰ ਲੈਂਦੇ ਹਾਂ। ਥੋੜ੍ਹਾ ਇੰਝ ਹੋ ਜਾਂਦਾ ਵੀ ਚਲੋ ਵਧੀਆ ਠੀਕ ਹੈ, ਕੰਪਨੀ ਆ। ਅਤੇ ਉਹ ਵਿੰਡੋ ਸਾਫ਼ ਕਰ ਰਹੀ ਸੀ ਅਤੇ ਮੈਂ ਕਿਹਾ ਚਲੋ ਹੁਣ ਵਾਕ ਕਰਦੇ ਹਾਂ। ਚਾਰ ਵੀਹ ਹੋ ਗਏ ਤੇ ਹੁਣ ਕਰਦੇ ਹਾਂ ਵਾਕ। ਸਬਜ਼ੀ ਬਣੀ ਪਈ, ਆਟਾ ਮੇਰੇ ਕੋਲ ਪਿਆ ਵੀ, ਦੇਖੂੰਗੀ ਜੇ ਥੋੜ੍ਹਾ ਲੱਗਿਆ ਤਾਂ ਮੈਂ ਹੋਰ ਗੁੰਨ ਲੂੰਗੀ, ਮੈਨੂੰ ਲੱਗਦਾ ਤਾਂ ਬਹੁਤ ਹੋਊਗਾ। ਅੱਧਾ ਘੰਟਾ ਕਰਦੇ ਹਾਂ ਵਾਕ, ਪਾਠ ਸੁਣਦੇ ਹਾਂ, ਸਕੂਨ ਜਿਹਾ ਮਿਲ ਜਾਂਦਾ ਵਾਕ ਕਰਨ ਜਦੋਂ ਆਉਂਦੇ ਵਿਹੜੇ ਵਿੱਚ। ਇੱਕ ਬਾਹਰਲੀ ਦੁਨੀਆ ਦੇਖ ਕੇ, ਅੰਦਰ ਚਾਰ ਦੀਵਾਰੀ 'ਚ ਰਹਿਣਾ ਤਾਂ ਔਖਾ ਲੱਗਦਾ, ਐਂ ਲੱਗਦਾ ਵੀ ਸ਼ਾਮ ਤੱਕ ਤਾਂ ਜੇ ਨਾ ਬਾਹਰ ਨਿਕਲੋ ਵੀ ਦਿਮਾਗ ਹੱਲੂਗਾ ਆਪਦਾ ਹੈ ਨਾ। ਵਧੀਆ ਲੱਗਦਾ ਬਾਹਰ ਵਾਕ ਕਰਦੇ ਆ, ਬਾਣੀ ਸੁਣਦੇ ਆ ਨਾ, ਬਹੁਤ ਸਕੂਨ ਮਿਲਦਾ, ਮਨ ਨੂੰ ਇੱਕ ਸ਼ਾਂਤੀ ਜਿਹੀ ਮਿਲ ਜਾਂਦੀ ਆ।
ਦਵਿੰਦਰ ਲਈ ਬਣਾਈ ਹੈ ਚਣਾ ਚਾਟ ਅਤੇ ਮੈਂ ਖਾ ਰਹੀ ਸਾਂ ਮਿਕਸਚਰ। ਮੈਨੂੰ ਵਾਕ ਕਰਕੇ ਆ ਕੇ ਨਾ ਭੁੱਖ ਜਿਹੀ ਲੱਗੀ। ਆ ਮਿਕਸਚਰ ਆ, ਚਣੇ, ਸੋਇਆਬੀਨ, ਮੱਕੀ ਇਹਦੇ ਵਿੱਚ, ਉਹ ਬਾਜਰਾ ਇਹਦੇ ਵਿੱਚ, ਇੱਦਾਂ ਮਿਕਸਚਰ ਜਿਹਾ ਬਹੁਤ ਟੇਸਟੀ ਲੱਗਦਾ। ਇਹ ਵੀ ਨਮਕੀਨ ਆ, ਸੋਲਟਡ ਆ ਇਹ, ਹੁਣ ਡਰਾਈ ਰੋਸਟਡ ਆ ਇਹ। ਉਹ ਖਾ ਰਹੀ ਸੀ ਮੈਂ। ਟਾਈਮ ਹੋ ਰਿਹਾ ਫਾਈਵ ਟਵੰਟੀ ਦਾ, ਖਾਣੇ ਦਾ ਟਾਈਮ ਆ, ਪਰ ਅਸੀਂ ਖਾ ਕੇ ਭੁੱਖ ਖਰਾਬ ਕਰ ਰਹੇ ਹਾਂ। ਹੁਣ ਕਹਿਣਗੇ ਭੁੱਖ ਨਹੀਂ ਹੈਗੀ, ਇਹ ਲੇਟ ਖਾਵਾਂਗੇ ਰੋਟੀ। ਮੈਨੂੰ ਵੀ ਭੁੱਖ ਲੱਗ ਰਹੀ ਸੀ ਵਾਕ ਕਰਕੇ ਨਾ, ਮੈਂ ਚੱਲ ਫਿਰ ਆਹੀ ਖਾ ਲੈਂਦੀ ਹਾਂ। ਇਹ ਆ ਕੇ ਇਹਨਾਂ ਨੇ ਮਾਨਸਾ ਤੋਂ ਹੁਣ ਚਾਟ ਬਣਵਾਈ ਹੈ।
ਅਤੇ ਹੁਣ ਸਾਰਾ ਕੰਮ ਕਰਨ ਤੋਂ ਬਾਅਦ ਮੈਂ ਰਾਤ ਨੂੰ ਪਾਉਣੇ ਸੀ ਮਸ਼ੀਨ 'ਚ ਕੱਪੜੇ, ਲੋਡ ਕਰਨੇ ਸੀ। ਮੈਂ ਕਿਹਾ ਚਲੋ ਇਹ ਵੀ ਲੋਡ ਕਰਿਆ ਵਾਂ, ਫਿਰ ਸਵੇਰੇ ਮੇਰਾ ਕੰਮ ਈਜ਼ੀ ਹੋ ਜਾਂਦਾ ਹੈ ਨਾ। ਸਵੇਰੇ ਫਿਰ ਮੈਨੂੰ ਕੱਪੜਿਆਂ ਵੱਲ ਭੱਜਣਾ ਨਹੀਂ ਪੈਂਦਾ, ਸਿਰਫ ਕੱਪੜੇ ਕੱਢ ਕੇ ਸੁੱਕਣੇ ਹੀ ਪਾਉਣੇ ਹੁੰਦੇ ਨੇ ਅਤੇ ਕੱਪੜੇ ਲੋਡ ਕਰਨ ਦਾ ਮੇਰਾ ਟਾਈਮ ਬਚ ਜਾਂਦਾ। ਕਈ ਵਾਰ ਲਾਈਟ ਹੁੰਦੀ ਹੈ, ਨਾ ਹੁੰਦੀ ਹੈ, ਫਿਰ ਮੈਂ ਇਹਦਾ ਟਾਈਮਰ ਲਗਾ ਜਾਂਦੀ ਹਾਂ। ਸਵੇਰੇ ਚਾਰ ਕੁ ਵਜੇ ਦਾ ਟਾਈਮਰ ਲਗਾ ਲਗਾ ਦਿੰਦੀ ਹਾਂ ਮੈਂ, ਅਤੇ ਜਦ ਨੂੰ ਉੱਠਦੇ ਹਾਂ, ਉੱਠਣ ਤੋਂ ਪਹਿਲਾਂ ਹੀ ਕਾਫੀ ਟਾਈਮ ਦੇ ਧੋਤੇ ਪਏ ਹੁੰਦੇ ਨੇ।
ਬਸ ਕੱਢੋ ਅਤੇ ਸੁੱਕਣੇ ਪਾਓ, ਨੀਲ ਵਾਲਾ ਨੂੰ ਨੀਲ ਦੇ ਦਿਓ, ਬਸ ਇੰਨਾ ਕੁ ਕੰਮ ਰਹਿ ਜਾਂਦਾ, ਕੰਮ ਆਪਣਾ ਈਜ਼ੀ ਹੋ ਜਾਂਦਾ। ਊਂ ਵੀ ਹੁਣ ਜਿਵੇਂ ਠੰਡ ਹੋ ਗਈ, ਠੰਡੇ ਪਾਣੀ 'ਚ ਹੱਥ ਮਾਰਨਾ ਵੀ ਔਖਾ ਲੱਗਦਾ ਅਤੇ ਆਪਣਾ ਕੰਮ ਇੰਨਾ ਸੌਖਾ ਹੋ ਜਾਂਦਾ। ਦਵਿੰਦਰ ਦੇ ਵਾਈਟ ਕੁੜਤਾ ਪਜਾਮਾ ਸੀ, ਇਹਨਾਂ ਦੇ ਕੋਲਰਸ 'ਤੇ ਮੈਂ ਲਗਾ ਦੂੰਗੀ ਸਟੇਨ ਰਿਮੂਵਰ, ਫਿਰ ਉਹ ਪੀਲਕ ਜਿਹੀ ਉਤਰ ਜਾਂਦੀ। ਸਟੇਨ ਰਿਮੂਵਰ ਲਗਾ ਕੇ ਕੋਲਰ 'ਤੇ, ਬਾਹਾਂ 'ਤੇ, ਕਫਾਂ 'ਤੇ, ਪੋਕਿਟਸ 'ਤੇ ਲਗਾ ਦੂੰਗੀ। ਅਤੇ ਇਹ ਨਾ ਫਿਰ ਆਪਾਂ ਨੂੰ ਰਗੜਨ ਦੀ ਲੋੜ ਨਹੀਂ ਰਹਿੰਦੀ, ਸਾਰੀ ਪੀਲਕ ਜਿਹੀ ਉਤਾਰ ਦਿੰਦਾ। ਇਸ ਤਰ੍ਹਾਂ ਕੁਛ ਰੂਟੀਨ ਹੁੰਦਾ ਕੱਪੜੇ ਧੋਣ ਦਾ। ਹੁਣ ਸਰਦੀ ਵਿੱਚ ਤਾਂ ਆਲਮੋਸਟ ਮੈਂ ਫੁੱਲੀ ਮਸ਼ੀਨ 'ਚ ਹੀ ਕੱਪੜੇ ਧੋਇਆ ਕਰੂੰਗੀ, ਸੈਮੀ ਤਾਂ ਮੈਂ ਘੱਟ ਤੋਂ ਘੱਟ ਯੂਜ਼ ਕਰੂੰਗੀ, ਕਿਉਂਕਿ ਸੈਮੀ ਗਰਮੀ 'ਚ ਬਹੁਤ ਜ਼ਿਆਦਾ ਯੂਜ਼ ਹੁੰਦੀ ਹੈ, ਕਿਉਂਕਿ ਹਲਕੇ ਕੋਟਨ ਦੇ ਕੱਪੜੇ ਹੁੰਦੇ ਨੇ, ਬਹੁਤ ਜ਼ਿਆਦਾ ਆਪਾਂ ਉਹਨੂੰ ਫੁੱਲੀ 'ਚ ਧੋਵਾਂਗੇ ਤਾਂ ਖਰਾਬ ਹੋ ਜਾਂਦੇ ਨੇ। ਅਤੇ ਹੁਣ ਸਰਦੀਆਂ ਵਿੱਚ, ਵਿੰਟਰਸ ਵਿੱਚ ਤਾਂ ਫੁੱਲੀ ਦਾ ਹੀ ਪੂਰਾ ਮੈਂ ਲਾਹਾ ਲੈਣਾ। ਅਤੇ ਇਹ ਆਲਮੋਸਟ ਸਰਦੀਆਂ ਵਿੱਚ ਮੇਰਾ ਰਾਤ ਦਾ ਹੀ ਕੰਮ ਹੁੰਦਾ ਵੀ ਕੱਪੜੇ ਜਿਸ ਦਿਨ ਧੋਣ ਵਾਲੇ ਹੋ ਗਏ ਤਾਂ ਉਸ ਦਿਨ ਰਾਤ ਨੂੰ ਹੀ ਮੈਂ ਲੋਡ ਕਰ ਦਿੰਦੀ ਮਸ਼ੀਨ ਵਿੱਚ, ਟਾਈਮਰ ਲਗਾ ਦਿੰਦੀ ਹਾਂ, ਕੱਪੜੇ ਕਰ ਦਿੰਦੀ ਲੋਡ ਅਤੇ ਟਾਈਮਰ ਵੀ ਲਗਾ ਦੂੰਗੀ। ਅਤੇ ਹਜੇ ਇਸ ਤੋਂ ਬਾਅਦ ਮੈਂ ਅੰਦਰ ਜਾ ਕੇ ਦਹੀਂ ਵੀ ਜਮਾਉਣੀ ਸੀ, ਹੈ ਨਾ, ਰਾਤ ਨੂੰ। ਫਿਰ ਮੈਂ ਜੋ ਸੌਣਾ ਹੁੰਦਾ ਫਿਰ ਐਂ ਹੁੰਦਾ ਸਾਰੇ ਕੰਮ ਕੰਪਲੀਟ ਹੋ ਗਏ, ਕੱਪੜੇ ਲੋਡ ਕਰਤੇ, ਦਹੀਂ ਜਮਾ ਤੀ। ਇੱਕ ਵਾਰ ਦਿਮਾਗ 'ਚ ਯਾਦ ਕਰਨਾ ਪੈਂਦਾ ਵੀ ਸਾਰੇ ਕੰਮ ਹੋ ਗਏ, ਕੁਛ ਰਹਿ ਤਾਂ ਨਹੀਂ ਗਿਆ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਵੀ ਕਰਿਆ ਕਰੋ। ਕਮੈਂਟ ਤੁਸੀਂ ਕਰਦੇ ਰਹਿੰਦੇ ਹੋ, ਜਿਹੜੇ ਕੋਈ ਨਹੀਂ ਕਰਦੇ ਉਹ ਵੀ ਕਰ ਸਕਦੇ ਹੋਗੇ। ਅਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।